ਆਪਣੇ ਵਾਲੇ ਸਾਰੇ ਜਾ ਕੇ ਬਰੈਂਪਟਨ ਜਾਂ ਨਾਲ ਹੀ ਵਿੱਚ ਲੰਡਨ ਹੈ, ਜੀ ਟੀ ਅੱਠ ਦਸ ਸ਼ਹਿਰ ਇਕੱਠੇ ਜੁੜੇ ਪਏ, ਟੋਰਾਂਟੋ ਤੋਂ ਲੈ ਕੇ ਇੱਧਰ ਤੱਕ, ਕਿਚਨਰ ਕੁਚਨਰ ਵਿੱਚ ਆ ਗਿਆ, ਲੰਡਨ ਇੱਧਰ ਹੋ ਗਿਆ, ਸਕੋਸ਼ੀਆ, ਨੋਵਾ ਸਕੋਸ਼ੀਆ, ਉਹ ਵਿੱਚੇ ਹੀ ਘੁਸੀ ਜਾਂਦੇ ਉੱਥੇ ਜਾ ਜਾ ਕੇ ਇਕੱਠੇ।
ਹਾਂ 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 ਹਾਂ, ਸਹੀ ਸਹੀ ਹੈ ਜੀ, ਸਹੀ ਹੈ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ ਜੀ।
ਉੱਥੇ ਨਾ ਜਾਓ ਇੱਕ ਥਾਂ ਤੇ, ਜਾਂ ਕੰਮ ਸਿੱਖ ਕੇ ਜਾਓ ਭਰਾਵਾ।
ਜਿਹੜੇ ਪਿੰਡ ਦੇ ਡਾਕਟਰ ਹੁੰਦੇ ਆ ਨਾ, ਉਹ ਸੱਚੀ ਰੱਬ ਦਾ ਰੂਪ ਹੁੰਦੇ ਆ, ਤੇ ਇਹ 'ਚ ਕੋਈ ਸ਼ੱਕ ਨਹੀਂ। ਚੱਲ ਰਤਿੰਦਰ, ਕਿਵੇਂ ਆ? ਕੱਲ ਕਿਵੇਂ ਸੀ? ਕੱਲ ਦੂਜੀ ਸੈੱਟ ਸੀ। ਤਿੰਨ ਜੀਰਵਾਂ ਪਿੱਛੇ ਅੱਠ ਬੱਲੀਏ।
ਰਾਤ ਤਾਂ ਜਿਹੜਾ ਤਾਂ ਕੋਈ ਕੰਮ ਇੱਧਰੋਂ ਸਿੱਖ ਕੇ ਗਿਆ ਜਾਂ ਜਿਹੜੇ ਤਿੰਨ ਚਾਰ ਸਾਲ ਪਹਿਲਾਂ ਬੱਚੇ ਗਏ ਆ, ਉਹਨਾਂ ਨੇ ਆਪਦਾ ਕੰਮ ਲੱਭ ਲਿਆ, ਉਹ ਛੁੱਟੀ ਨਹੀਂ ਲੈਂਦੇ ਤੇ ਕੰਮ ਨਹੀਂ ਛੱਡਦੇ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਜਦੋਂ ਕੰਮ ਨਹੀਂ ਛੱਡਦੇ, ਸੀਟ ਨਹੀਂ ਵਿਹਲੀ ਹੁੰਦੀ, ਨਵਿਆਂ ਨੂੰ ਨਹੀਂ ਕੰਮ ਮਿਲਦਾ।
ਹਾਂ
ਕੰਮ ਹੈਗਾ ਜੀ, ਇੱਕ ਥਾਂ ਤੇ ਨਾ ਵੜੋ ਜੀ।
ਹਾਂ
ਸੂਸਨ ਮੈਰੀ ਨੂੰ ਨਾ ਟੱਪ ਜਾਓ, ਇੱਧਰ ਸਡਬਰੀ ਨੂੰ ਟੱਪ ਜਾਓ, ਓਰਿਲੀਆ ਨੂੰ ਟੱਪ ਜਾਓ, ਬਰੈਂਪਟਨ 'ਚ ਨਾ ਜਾ ਕੇ ਡਿੱਗੋ ਇੱਕ ਥਾਂ ਤੇ।
ਹਾਂਜੀ ਹਾਂ ਹਾਂਜੀ,
ਕੋਈ ਕੋਰੀਅਰ ਕਰਾਉਣਾ ਹੋਵੇ ਨਾ, ਅਸੀਂ ਵਿੱਚ ਇਹਦੇ ਕਾਰਡ ਐਡ ਕਰ ਦਿਆਂਗੇ। ਤੁਸੀਂ ਪਾਸੇ ਟਰਾਈ ਕਰੋ ਰੇਟ ਦੀ, ਫਿਰ ਉਹਦੇ ਤੋਂ ਪੁੱਛ ਲਓ।
ਠੀਕ ਹੈ ਜੀ। ਵੈਰੀ ਗੁੱਡ ਚਾਚਾ ਜੀ।
ਜਮਾਂ ਘੱਟ ਤੋਂ ਘੱਟ ਰੇਟ 'ਚ ਕੋਈ ਚੀਜ਼ ਭੇਜਣੀ ਆ Canada.
ਠੀਕ ਹੈ ਜੀ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ, ਨਵੇਂ ਬਲੌਗ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਤੁਸੀਂ video ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਬਸ ਇੰਨੇ ਹੀ ਪਿਆਰ ਦਿਆ ਕਰੋ, ਬੰਦੇ ਨੂੰ ਬਹੁਤ ਹੌਸਲਾ ਮਿਲਦਾ। ਤੇ ਬਾਕੀ ਅੱਜ ਹੁਣ ਮੈਂ ਜਾ ਰਿਹਾ ਜੀ ਪੈਦਲ ਵਾਕ ਕਰਕੇ। ਹੁਣ ਵੈਸੇ ਆਫਟਰਨੂਨ ਹੀ ਹੋ ਗਿਆ, ਤੇ ਹੁਣ ਮੈਂ ਜਾ ਰਿਹਾ ਜੀ ਪੈਦਲ ਵਾਕ ਕਰਕੇ ਡਾਕਟਰ ਨਰਿੰਦਰ ਚਾਚਾ ਜੀ ਕੋਲੇ, ਜਿਹੜੇ Canada ਤੋਂ ਆਏ ਹੋਏ ਨੇ, ਬੜੇ ਘੈਂਟ ਬੰਦੇ ਨੇ। ਅੱਜ ਤੁਹਾਨੂੰ ਉਹਨਾਂ ਨਾਲ ਮਿਲਾਉਣੇ ਆਪਾਂ, ਸੁਣਦੇ ਉਹਨਾਂ ਦੀਆਂ ਗੱਲਾਂ ਬਾਤਾਂ, Canada ਦਾ ਮਾਹੌਲ ਪੁੱਛਦੇ ਕਿਵੇਂ ਸੀਗਾ। ਛੋਟੀ ਜਿਹੀ ਗੱਲ ਇੱਕ ਹੋਰ ਹੈ, ਤੁਸੀਂ video ਵੇਖੀ ਵੀ ਹੋਣੀ ਹੈ, ਅੱਜ ਹੀ ਮੈਂ ਤਾਂ ਵੇਖੀ ਸੀ। ਇੱਕ ਬੰਦਾ ਕਹਿ ਰਿਹਾ ਹੈ, ਤੇ ਉਹ ਗੱਲ ਸੱਚੀ ਵੀ ਹੈ, ਉਹ ਕਹਿੰਦਾ ਹੈ ਵੀ ਜਿਹੜੇ ਪਿੰਡ ਦੇ ਡਾਕਟਰ ਹੁੰਦੇ ਆ ਨਾ, ਉਹ ਸੱਚੀ ਰੱਬ ਦਾ ਰੂਪ ਹੁੰਦੇ ਆ, ਤੇ ਇਹ 'ਚ ਕੋਈ ਸ਼ੱਕ ਨਹੀਂ। ਉਹਨੇ ਵੀ ਇਹ ਗੱਲ ਕਹੀ, ਮੈਂ ਵੀ ਇਹ ਗੱਲ ਮੰਨਦਾ ਵੀ ਤੁਸੀਂ ਰੱਬ ਨਾ ਕਰੇ ਰਾਤ ਬਰਾਤੇ ਤੁਹਾਨੂੰ ਲੋੜ ਪੈਂਦੀ ਹੈ, ਜਿਹੜਾ ਡਾਕਟਰ ਪਿੰਡ 'ਚ ਹੁੰਦਾ ਨਾ, ਆਪਾਂ ਜਾ ਕੇ ਭੱਜ ਕੇ ਬਾਹਰ ਖੜਕਾ ਲੈਂਦੇ ਹਾਂ। ਜੇ ਜ਼ਿਆਦਾ ਬੰਦਾ ਢਿੱਲਾ ਤਾਂ ਡਾਕਟਰ ਘਰੇ ਵੀ ਆ ਜਾਂਦਾ, ਤੇ ਜੋ ਸਭ ਤੋਂ ਘੈਂਟ ਗੱਲ ਹੁੰਦੀ ਹੈ। ਤੇ ਜਿੰਨਾ ਜਲਦੀ ਹੋ ਸਕੇ ਮਤਲਬ ਫਸਟ ਏਡ ਦੇਣੀ ਹੈ ਜਾਂ ਕੋਈ ਮੁੱਢਲੀ ਸਹਾਇਤਾ ਮਤਲਬ ਦੇ ਕੇ ਜਾਂਦਾ ਵਿਚਾਰਾ। ਤੇ ਇਹ ਚੀਜ਼ ਬਹੁਤ ਵਧੀਆ ਲੱਗੀ ਮੈਨੂੰ, ਵਾਕਈ ਸੱਚੀ ਗੱਲ ਹੈ। ਇਹ ਪਿੰਡ ਵਾਲੇ ਡਾਕਟਰ ਹੁੰਦੇ ਰੱਬ ਦਾ ਰੂਪ ਹੀ ਹੁੰਦੇ ਆ, ਸੱਚੀ ਗੱਲ ਹੈ ਇਹ, ਕੋਈ ਸ਼ੱਕ ਨਹੀਂ ਇਸ ਚੀਜ਼ 'ਚ। ਉਹ ਇੱਕ ਗੱਲ ਹੋਰ ਦੱਸਦਾ ਸੀ, ਰੱਬ ਨਾ ਕਰੇ ਕਦੇ ਕਿਸੇ ਦੇ ਘਰੇ ਮੰਨ ਲਓ ਵੀ ਬੰਦਾ ਚੱਲ ਜਾਂਦਾ ਦੁਨੀਆ ਤੋਂ, ਤਾਂ ਉਦੋਂ ਕੋਈ ਮਤਲਬ ਦਵਾਈ ਦਵੂਈ ਘਰੇ ਦੇਣੀ ਪੈ ਜਾਂਦੀ ਅਕਸਰ ਆਪਣੇ ਪਰਿਵਾਰਾਂ ਨੂੰ, ਤਾਂ ਉਹ ਛੇਤੀ ਕਿਤੇ ਮਤਲਬ ਰੁਪਈਏ ਰਪੂਈ ਨਹੀਂ ਮੰਗਦੇ ਗੇ, ਕਹਿੰਦੇ ਕੋਈ ਨਹੀਂ ਫੇਰ ਕਰ ਲਾਂਗੇ, ਛੱਡ ਵੀ ਦਿੰਦੇ ਆ, ਐਂ ਹੁੰਦੇ ਆ। ਹੋਰ ਸਤਿ ਸ੍ਰੀ ਅਕਾਲ ਜੀ। ਚਾਰ ਰਤਿੰਦਰ, ਕਿਵੇਂ ਆ? ਕੱਲ ਕਿਵੇਂ ਸੀ? ਕੱਲ ਦੂਜੀ ਸੈੱਟ ਸੀ। ਉਹ ਤੇਰੇ ਇੰਨੀ ਤੇਜ਼ ਗੱਡੀ।
ਤਿੰਨ ਜੀਰਵਾਂ ਪਿੱਛੇ ਅੱਠ ਬੱਲੀਏ। ਤੇ ਇਹ ਗੱਲ ਮੈਂ ਤਾਂ ਸੁਣਾ ਰਿਹਾ ਤੁਹਾਨੂੰ ਡਾਕਟਰ ਸਾਹਿਬ ਵਾਲੀ, ਕਿਉਂਕਿ ਹੁਣ ਮੈਂ ਜਾ ਰਿਹਾ ਜੀ ਡਾਕਟਰ ਸਾਹਿਬ ਕੋਲੇ। ਡਾਕਟਰ ਨਰਿੰਦਰ ਜੀ ਚਾਚਾ ਜੀ ਸਾਡੇ ਕਨੈਡਾ ਤੋਂ ਆਏ ਜਿਹੜੇ, ਜਿਵੇਂ ਕਿ ਤੁਹਾਨੂੰ ਮੈਂ ਦੱਸ ਹੀ ਚੁੱਕਿਆ। ਤੇ ਹੁਣ ਆਪਾਂ ਉਹਨਾਂ ਕੋਲ ਪਹੁੰਚ ਰਹੇ ਹਾਂ, ਨਾਲੇ ਉਹਨਾਂ ਦੀ ਟਾਈਮਿੰਗ ਪੁੱਛਦੇ ਹਾਂ ਕਿੰਨੇ ਤੋਂ ਕਿੰਨੇ ਵਜੇ ਤੱਕ ਆਉਂਦੇ ਹੁੰਦੇ ਆ। ਤੇ ਚਾਚਾ ਜੀ ਮਤਲਬ ਉਹ ਤਾਂ ਡਾਕਟਰ ਪੂਰੇ ਘੈਂਟ ਹੀ ਹੈ, ਕੋਈ ਸ਼ੱਕ ਨਹੀਂ ਇਹ ਚੀਜ਼ 'ਚ। ਮਤਲਬ ਬੱਚਿਆਂ ਲਈ ਵੀ ਬੜੇ ਮਤਲਬ ਮਾਹਰ ਹੈ, ਬੱਚਿਆਂ ਨੂੰ ਨਾ ਮਤਲਬ ਇੱਕ ਮਿੰਟ 'ਚ ਆਰਾਮ ਆ ਜਾਂਦਾ ਚਾਚਾ ਜੀ ਤੋਂ। ਆਖੜੀ ਚਾਚਾ ਜੀ ਦੀ ਮਰੂਤੀ ਪੂਰੀ ਮਤਲਬ ਖੁੱਲੀ ਸ਼ਾਪ ਹੈ ਚਾਚਾ ਜੀ ਦੀ। ਪੀ ਬੀ ਬਾਰਾਂ ਬੀ ਛੱਬੀ ਜ਼ੀਰੋ ਇੱਕ। ਮਿਲਾਉਣੇ ਆ ਤੁਹਾਨੂੰ ਚਾਚਾ ਜੀ ਨਾਲ। ਮੈਨੂੰ ਲੱਗਦਾ ਕੁਛ ਜਾਂ ਤਾਂ ਹਿਸਾਬ ਕਿਤਾਬ ਲਾ ਰਹੇ ਆ ਤੇ ਜਾਂ ਕੁਛ ਰੀਡ ਕਰ ਰਹੇ ਆ। ਆਹ ਕੰਮ ਵਧੀਆ ਕਰਿਆ ਜੇ ਆਹ ਘੜੇ ਵਾਲਾ। ਸਤਿ ਸ਼੍ਰੀ ਅਕਾਲ ਜੀ। ਇੱਕ ਮਿੰਟ ਮਾੜਾ ਕੂਲਰ ਬੰਦ ਕਰਿਆ ਜਾਵੇ ਜੀ, ਆਵਾਜ਼ ਆਊਗੀ ਵਿੱਚ।
ਘੜੇ ਤਾਂ
ਸਤਿ ਸ਼੍ਰੀ ਅਕਾਲ ਜੀ।
ਤਿੰਨ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਪੈਰੀ ਪੈਣਾ ਜੀ।
ਜਿਉਂਦੇ ਰਹੋ ਮਹਾਰਾਜ ਤੰਦਰੁਸਤੀਆਂ ਬਖਸ਼ੇ, ਸਿਹਤ ਚੜ੍ਹਦੀ ਕਲਾ।
ਠੀਕ ਹੈ ਜੀ, ਹੋਰ ਸੁਣਾਓ ਸਿਹਤ ਕਿਵੇਂ ਹੈ ਜੀ?
ਅੱਜ ਕੱਲ੍ਹ ਕਰਾਏ ਟੈਸਟ ਟੂਸਟ, ਗੋਡਾਂ ਦੀਆਂ ਰਿਪੋਰਟਾਂ।
ਅੱਛਾ, ਵਧੀਆ ਜੀ ਸਾਰਾ ਕੁਛ।
ਹੁਣ ਚੰਡੀਗੜ੍ਹ ਜਾਣਾ ਤੇਰਾਂ ਨੂੰ, ਤੇਰਾਂ ਜਾਂ ਚੌਦਾਂ ਨੂੰ ਜਾਵਾਂਗੇ।
ਤੇਰਾਂ ਤਰੀਕ ਨੂੰ ਜੀ। ਠੀਕ ਹੈ ਜੀ। ਤੇ ਇੱਕ ਚਾਚੇ ਮੈਨੂੰ ਦੱਸੋ ਟਾਈਮਿੰਗ ਕੀ ਹੈ ਜੀ, ਕਈ ਵਾਰੀ ਪਿੰਡ ਵਾਲੇ ਬੰਦੇ ਨੂੰ ਲੋੜ ਪੈਂਦੀ ਹੈ ਤਾਂ।
ਟਾਈਮਿੰਗ ਵੈਸੇ ਤਿੰਨ ਤੋਂ ਪੌਣੇ ਅੱਠ ਤੱਕ ਬੈਠੀ ਦਾ ਬੇਟਾ।
ਦੁਪਹਿਰੇ ਤਿੰਨ ਤੋਂ ਪੌਣੇ ਅੱਠ ਤੱਕ।
ਹਾਂਜੀ, ਥੋੜ੍ਹੀ ਮਜਬੂਰੀ ਆ,
ਠੀਕ ਹੈ, ਅੱਛਾ ਜੀ। ਹਾਂਜੀ ਹਾਂਜੀ ਹਾਂਜੀ, ਚਲੋ ਹਾਂ ਫਿਰ ਤਾਂ ਸੁਬਾਹ ਹੀ ਬੈਠੇ ਕਰੋਗੇ।
ਉਹ ਫ੍ਰੀ ਹੋ ਗਏ ਫਿਰ ਸੁਬਾਹ ਹੀ ਬੈਠਿਆ ਕਰਾਂਗੇ।
ਚਾਚਾ ਇੱਕ ਮੈਨੂੰ ਐਂ ਦੱਸੋ, ਮੈਂ video 'ਚ ਵੀ ਦੱਸਿਆ, ਮੈਂ ਚਾਚਾ ਜੀ ਜਾ ਕੇ ਬਾਹਰ ਕਿਵੇਂ ਮਾਹੌਲ ਹੈ ਜੀ ਕਨੈਡਾ ਦਾ, ਅਹ ਸਹੀ ਹਾਲਾਤ ਕੀ ਹੈ ਕਨੈਡਾ ਦੇ ਕੰਮਕਾਰ ਦੇ ਹੋਰ ਸਾਰੇ?
ਹਾਲਾਤ ਤਾਂ ਜਿਹੜਾ ਤਾਂ ਕੋਈ ਕੰਮ ਇੱਧਰੋਂ ਸਿੱਖ ਕੇ ਗਿਆ ਜਾਂ ਜਿਹੜੇ ਤਿੰਨ ਚਾਰ ਸਾਲ ਪਹਿਲਾਂ ਬੱਚੇ ਗਏ ਆ, ਉਹਨਾਂ ਨੇ ਆਪਦਾ ਕੰਮ ਲੱਭ ਲਿਆ, ਉਹ ਛੁੱਟੀ ਨਹੀਂ ਲੈਂਦੇ ਅਤੇ ਕੰਮ ਨਹੀਂ ਛੱਡਦੇ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਜਦੋਂ ਕੰਮ ਨਹੀਂ ਛੱਡਦੇ, ਸੀਟ ਨਹੀਂ ਵਿਹਲੀ ਹੁੰਦੀ, ਨਵਿਆਂ ਨੂੰ ਨਹੀਂ ਕੰਮ ਮਿਲਦਾ। ਫਿਰ ਨਵਾਂ ਬੰਦਾ ਜਾਂ ਕੋਈ ਕੰਮ ਜਾਣਦਾ ਹੋਵੇ, ਕੋਈ ਉਹਦੇ ਹੱਥ 'ਚ ਕਿੱਤਾ ਹੋਵੇ ਜਿਹੜਾ ਉਹ ਕਰ ਸਕਦਾ ਹੋਵੇ, ਪਲੰਬਰ, ਵੈਲਡਿੰਗ।
ਹਾਂ, ਇਹ ਗੱਲ ਵੀ ਸਹੀ ਹੈ ਜੀ। ਹਾਂਜੀ ਹਾਂਜੀ, ਜਿਵੇਂ ਪਲੰਬਰ ਹੋ ਗਏ ਜਾਂ ਵੈਲਡਿੰਗ ਹੋ ਗਿਆ, ਕੋਈ ਹੋਵੇ ਹੈ ਨਾ।
ਇੱਕ ਸਾਡੇ ਮੁੰਡਾ ਉਹ ਕਟਿੰਗ ਦਾ ਕੰਮ ਜਾਣਦਾ ਸੀ, ਉਹਦਾ ਕੰਮ ਜਾਣ ਸਾਰ ਹੀ ਚੱਲ ਪਿਆ ਬਾਰਬਰ ਦਾ ਅਤੇ ਸਕਿੱਲ ਵਾਲੇ ਦਾ।
ਹਾਂ, ਬੜੀ ਕਮਾਈ ਹੈ, ਹਾਂ ਬੜੀ ਕਮਾਈ ਹੈ ਜੀ ਕਟਿੰਗ ਵਾਲੇ ਨੂੰ। ਹਾਂਜੀ ਹਾਂਜੀ, ਮਤਲਬ ਜੇ ਬੰਦੇ ਕੋਲ ਕੋਈ ਸਕਿੱਲ ਹੈਗਾ ਤਾਂ ਉਹਨੂੰ ਕੰਮ ਮਿਲ ਜਾਂਦਾ, ਕੋਈ ਔਖੀ ਗੱਲ ਨਹੀਂ।
ਹਾਂ, ਇਲੈਕਟ੍ਰੀਸ਼ਨ ਦਾ ਬਹੁਤ ਵਧੀਆ ਜੀ।
ਹਾਂ, ਠੀਕ ਹੈ ਜੀ।
ਹੋਰ ਕੋਈ ਤੁਸੀਂ ਹਲਵਾਈ ਦਾ ਕੰਮ ਜਾਣਦੇ ਹੋ, ਕੋਈ ਆਹ ਦੂਜਾ ਤੁਸੀਂ ਆਹ ਫੂਡ ਫੂਡ ਬਾਰੇ ਜਾਣਦੇ ਹੋ ਕੋਈ, ਉਹ ਵਧੀਆ ਉਹਦਾ ਜੀ
ਅੱਛਾ, ਹਾਂਜੀ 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 ਹਾਂਜੀ, ਮਤਲਬ ਕੰਮ ਜਿਹਨੇ ਕਰਨਾ ਉਹਦੇ ਵਾਸਤੇ ਕੰਮ ਹੈਗਾ, ਕੋਈ ਐਡੀ ਗੱਲ ਵੀ ਨਹੀਂ।
ਕੰਮ ਹੈਗਾ ਜੀ। ਇੱਕ ਥਾਂ 'ਤੇ ਨਾ ਵੜੋ ਜੀ, ਸੂਸਨ ਮੈਰੀ ਨੂੰ ਨਾ ਟੱਪ ਜਾਓ, ਇੱਧਰ ਸਡਬਰੀ ਨੂੰ ਟੱਪ ਜਾਓ, ਓਰੀਲੀਆ ਨੂੰ ਟੱਪ ਜਾਓ, ਬਰੈਂਪਟਨ 'ਚ ਨਾ ਜਾ ਕੇ ਡਿੱਗੋ ਇੱਕ ਥਾਂ 'ਤੇ।
ਹਾਂ ਹਾਂਜੀ, ਹਾਂ, ਜਿਵੇਂ ਜਿਹੜੇ ਮੇਨ ਸ਼ਹਿਰ ਆ ਉੱਥੇ ਜ਼ਿਆਦਾ ਔਖਾ ਨਾ ਜੀ, ਜ਼ਿਆਦਾ ਮੇਨ ਸ਼ਹਿਰਾਂ 'ਚ।
ਉੱਥੇ ਜਾ ਜਾ ਕੇ ਉਤਰੀ ਜਾਂਦੇ, ਉੱਥੇ ਬਾਈ ਕੰਮ ਕਿਵੇਂ ਦੇ ਦੂਗਾ ਕੋਈ ਕਿਸੇ ਨੂੰ?
ਨਹੀਂ ਸਹੀ ਗੱਲ ਹੈ ਜੀ,
ਜਦੋਂ ਇੱਕ ਬੰਦੇ ਦੀ ਲੋੜ ਹੈ ਅਤੇ ਚਾਲੀ ਹੋ ਜਾਂਦੇ ਆ।
ਨਹੀਂ ਸਹੀ ਗੱਲ ਹੈ ਜੀ, ਸਹੀ ਗੱਲ, ਸਭ ਕੁਛ ਸਹੀ ਗੱਲ, ਫਿਰ ਚਾਰ ਰੁਪਈਏ ਵੀ ਟੁੱਟ ਜਾਂਦੇ ਆ ਜੀ।
ਪਾਸੇ ਵਾਲੇ ਸ਼ਹਿਰਾਂ ਨੂੰ ਲੰਘੋ, ਉੱਥੇ ਘਰ ਵੀ ਸਸਤੇ, ਕਿਰਾਇਆ ਵੀ ਸਸਤਾ, ਕੰਮ ਵੀ ਵੱਧ।
ਹੁਣ ਮੈਂ ਚੱਲ ਨਾਂ ਨਹੀਂ ਲੈ ਸਕਦਾ, ਇੱਥੇ ਆਪਣੇ ਮਲੋਟ ਨਾ ਇੱਕ ਬਾਈ ਆ, ਉਹਦੀ ਬੇਟੀ ਆ, ਚਾਰ ਕੰਮ ਮਿਲੇ ਆ ਉਹਨੂੰ ਸਡਬਰੀ 'ਚ, ਤੇ ਦੋ ਕੰਮਾਂ ਤੇ ਜਾਂਦੀ ਆ, ਦੋਵਾਂ ਤੋਂ ਉਹਨੇ ਛੱਡਿਆ ਸਮਾਂ।
ਹਾਂਜੀ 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 ਹਾਂਜੀ। ਠੀਕ ਹੈ ਜੀ। ਅੱਛਾ, ਦੇਖ ਲਓ।
ਚਾਰ ਆਪਸ਼ਨਾਂ ਸੀ ਉਹਦੇ ਕੋਲ, ਤੇ ਆਪਣੇ ਵਾਲੇ ਸਾਰੇ ਜਾ ਕੇ ਬਰੈਂਪਟਨ ਜਾਂ ਨਾਲ ਹੀ ਵਿੱਚ ਲੰਡਨ ਹੈ, ਜੀ ਟੀ ਅੱਠ ਦਸ ਸ਼ਹਿਰ ਆ ਇਕੱਠੇ ਜੁੜੇ ਹੋਏ, ਟੋਰਾਂਟੋ ਤੋਂ ਲੈ ਕੇ ਇੱਧਰ ਤੱਕ, ਕਿਚਨਰ ਕੁਚਨਰ ਵਿੱਚ ਆ ਗਿਆ, ਲੰਡਨ ਇੱਧਰ ਹੋ ਗਿਆ, ਸਕੋਸ਼ੀਆ, ਨੋਵਾ ਸਕੋਸ਼ੀਆ, ਉਹ ਵਿੱਚੇ ਹੀ ਘੁਸੀ ਜਾਂਦੇ ਉੱਥੇ ਜਾ ਜਾ ਕੇ ਇਕੱਠੇ।
ਹਾਂ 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 ਹਾਂ, ਸਹੀ ਸਹੀ ਹੈ ਜੀ, ਸਹੀ ਹੈ। ਸਹੀ ਗੱਲ ਹੈ ਜੀ। ਸਹੀ ਗੱਲ ਹੈ ਜੀ। ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ ਜੀ।
ਉੱਥੇ ਨਾ ਜਾਓ ਇੱਕ ਥਾਂ ਤੇ, ਜਾਂ ਕੰਮ ਸਿੱਖ ਕੇ ਜਾਓ ਭਰਾਵੋ।
ਬਿਲਕੁਲ ਚਾਚਾ ਜੀ। ਤੇ ਤੁਸੀਂ ਕ- ਕਿੰਨਾ ਚਿਰ ਲਾਇਆ ਚਾਚਾ ਜੀ, ਛੇ ਮਹੀਨੇ?
ਤੇ ਮੈਂ ਗਿਆਰਾਂ ਮਹੀਨੇ ਲਾ ਕੇ ਆਇਆ ਬੇਟਾ।
ਗਿਆਰਾਂ ਮਹੀਨੇ ਲਾਇਆ, ਪੂਰਾ ਜੀ ਲੱਗ ਗਿਆ ਸੀ ਪੂਰਾ? ਵਧੀਆ ਜੀ।
ਵਧੀਆ ਜੀ, ਮੈਂ ਤਾਂ ਲਾਇਸੈਂਸ ਲਾਇਸੈਂਸ ਬਣਾ ਲਿਆ ਸੀ।
ਨਹੀਂ ਚਲੋ, ਵੈਰੀ ਗੁੱਡ। ਕਿੰਨਾ ਕੁ ਔਖਾ ਹੁੰਦਾ ਟੈਸਟ ਜੀ ਲਾਇਸੈਂਸ ਵਾਲਾ?
ਬਹੁਤ ਲਾਇਸੈਂਸ ਉੱਥੇ ਜੀ punjabi ਦੀ ਬੜੀ ਕਦਰ ਹੈ ਜੀ।
ਹਾਂਜੀ।
ਤੁਸੀਂ ਇੰਗਲਿਸ਼ 'ਚ ਵੀ ਪੇਪਰ ਦੇ ਸਕਦੇ ਹੋ, ਤੁਸੀਂ punjabi 'ਚ ਵੀ ਦੇ ਸਕਦੇ ਹੋ, ਦੋਨੇ ਭਾਸ਼ਾ ਵੀ ਆਪਰੇਟ ਕਰ ਸਕਦੇ ਹੋ ਕੰਪਿਊਟਰ 'ਤੇ ਤੁਸੀਂ।
ਅੱਛਾ, ਵੈਰੀ ਗੁੱਡ ਜੀ। ਬਹੁਤ ਵਧੀਆ ਜੀ ਫਿਰ ਤਾਂ।
ਅਤੇ ਮੈਂ ਬਾਈ ਪਹਿਲੀ ਵਾਰੀ ਮੇਰੇ ਵੀਹਾਂ 'ਚੋਂ ਉੱਨੀ ਆ ਗਏ ਸੀ, ਫਿਰ ਮੈਂ ਦੁਬਾਰੇ ਹਫ਼ਤੇ ਬਾਅਦ ਫਿਰ ਪੇਪਰ ਦੇ ਤਾ।
ਹਾਂਜੀ। ਅੱਛਾ, ਵੀਹਾਂ ਦਾ ਨੰਬਰ ਹੁੰਦਾ।
ਵੀ ਹਾਂ, ਵੀਹਾਂ ਵੀਹ ਕੁ ਲੈਣੇ ਹੁੰਦੇ ਆ, ਚਾਲੀ ਹੁੰਦੇ ਆ ਕੁੱਲ ਨੰਬਰ, ਚਾਲੀਆਂ 'ਚੋਂ ਵੀਹ ਲੈਣੇ ਹੁੰਦੇ।
ਅੱਛਾ, ਹਾਂਜੀ। ਹਾਂ ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਦੂਜੀ ਵਾਰੀ ਮੇਰਾ ਵੀਹ ਆ ਗਏ ਸੀ। ਮੇਰਾ ਇੱਕ ਸਵਾਲ ਵਾਈਂਡਿੰਗ ਰੋਡ, ਉਹਦੇ 'ਤੇ ਮੈਨੂੰ ਕਨਫਿਊਜ਼ਨ ਹੋ ਗਿਆ ਸੀ।
ਹਾਂਜੀ। ਉਹ ਕਿਹੜੀ ਹੁੰਦੀ ਹੈ ਜੀ?
ਉਹ ਟੇਢੀ ਮੇਢੀ ਰੋਡ ਨੂੰ ਉਹਦੀ punjabi ਥੋੜ੍ਹੀ ਜਿਹੀ ਉੱਧਰ ਵਾਲੀ Canada ਵਾਲੀ ਲਿਖੀ ਵੀ ਸੀ, ਉਹ ਮੈਨੂੰ ਸਮਝ ਨਹੀਂ ਆਈ।
ਅੱਛਾ, ਟੇਢੀ ਮੇਢੀ ਰੋਡ, ਠੀਕ ਹੈ, ਠੀਕ ਹੈ। ਹਾਂ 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 ਹਾਂ, ਸਹੀ ਸਹੀ ਹੈ, ਸਹੀ ਹੈ, ਭੁੱਲ ਜਾਂਦਾ ਨਾ ਬੰਦਾ।
ਫਿਰ ਮੈਂ ਇੰਗਲਿਸ਼ 'ਚ ਵੇਖਿਆ, ਇੰਗਲਿਸ਼ 'ਚ ਵੀ ਮੇਰੇ ਕੁਛ ਪੱਲੇ ਨਹੀਂ ਪਿਆ, ਵਾਈਂਡਿੰਗ ਵੂੰਡਿੰਗ, ਮੈਂ ਕਿਹਾ ਕੁਛ ਹੋਰ ਨਾ ਹੋਵੇ ਕਿਤੇ।
ਹੂੰ। ਹਾਂਜੀ। ਆਹੋ, ਸਹੀ ਗੱਲ ਹੈ ਜੀ।
ਪਰ ਮੇਰਾ ਜਵਾਬ ਸੀ ਜਿਹੜਾ ਉਹ ਸੀ ਤਾਂ ਨੇੜੇ ਤੇੜੇ, ਪਰ ਗਲਤ ਸੀ।
ਤੇ ਮੌਸਮ ਕਿਵੇਂ ਸੀਗਾ ਜੀ?
ਮੌਸਮ ਬਹੁਤ ਵਧੀਆ ਜੀ, ਟੈਂਪਰੇਚਰ ਕਦੇ ਤਾਂ ਬਾਈ ਤੇਈ ਵੀ ਹੋ ਜਾਂਦਾ ਸੀ, ਪਰ ਪਰ ਜ਼ਿਆਦਾ ਗਰਮੀ 'ਚ ਚੌਦਾਂ ਪੰਦਰਾਂ ਤੋਂ ਲੈ ਕੇ ਇੱਕੀ ਬਾਈ ਤੱਕ ਰਹਿੰਦਾ ਸੀ।
ਫਿਰ ਤਾਂ ਬੜਾ ਨਜ਼ਾਰਾ ਸੀ। ਗਰਮੀ 'ਚ ਵੀ ਘੱਟ ਹੀ ਹੁੰਦਾ ਸੀ? ਫਿਰ ਤਾਂ ਠੀਕ ਹੈ ਜੀ।
ਹੁਣ ਐਤਕੀ ਗਰਮੀ ਨਹੀਂ ਪਈ, ਐਤਕੀ ਗਰਮੀ ਨਹੀਂ ਪਈ, ਸਾਰੇ ਜਵਾਕ ਜਾਕਟਾਂ ਪਾਈ ਫਿਰਦੇ ਆ।
ਤੇ ਤੇਰੇ ਤੁਸੀਂ ਹਾਂ ਜੀ, ਉਸ ਪਾਸੇ ਨਹੀਂ। ਹਾਂ, ਨਹੀਂ ਉਹ ਕਿਹੜੀ ਆਪਣੇ ਤੁਸੀਂ ਕਿਹੜੀ ਸ਼ਹਿਰ 'ਚ ਸੀਗੇ ਜੀ ਉੱਥੇ?
ਅਸੀਂ ਜੀ ਬਰੈਂਪਟਨ ਤੋਂ ਜਦੋਂ ਇੱਧਰ ਨੂੰ ਆਈਏ, ਇੱਧਰ ਵਸਾਗਾ ਬੀਚ ਮਸ਼ਹੂਰ ਆ, ਗਾਣਿਆਂ ਗੂਣਿਆਂ 'ਚ ਵੀ punjabi 'ਚ, ਉੱਥੇ ਕੋਲਿੰਗਵੁੱਡ ਸ਼ਹਿਰ ਹੈ, ਇੱਕ ਸੌ ਵੀਹ ਕਿਲੋਮੀਟਰ ਹੈ ਬਰੈਂਪਟਨ ਤੋਂ, ਅਤੇ ਟੂਰਿਸਟ ਪਲੇਸ ਹੈ ਜੀ, seven star five star hotel ਹੈ, ਹੋਟਲ ਇੰਡਸਟਰੀ ਹੈ ਉੱਥੇ, ਅਤੇ ਉਹਦੇ ਨਾਲ ਹੀ ਤਿੰਨ ਕਿਲੋਮੀਟਰ 'ਤੇ ਕੋਲਿੰਗਵੁੱਡ ਸ਼ਹਿਰ ਹੈ, ਅਤੇ ਕੋਲਿੰਗਵੁੱਡ ਦੇ ਨਾਲ ਹੀ ਪੰਜ ਕਿਲੋਮੀਟਰ ਛੇ 'ਤੇ ਵਸਾਗਾ ਬੀਚ ਸ਼ੁਰੂ ਹੋ ਜਾਂਦਾ, ਲੰਬੀ ਲੇਕ ਹੈ, ਲੇਕ ਆ ਉੱਥੇ ਵਰਲਡ 'ਚੋਂ ਲੋਕ ਆਉਂਦੇ ਆ ਘੁੰਮਣ ਘਾਮਣ।
ਹਾਂਜੀ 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 ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ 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 ਹਾਂਜੀ। ਹਾਂਜੀ ਹਾਂਜੀ, ਉਧ ਉਧਰ ਰਿਹਾਇਸ਼ ਹੈ ਆਪਣੀ।
ਹਾਂ, ਉੱਥੇ ਹੈ ਜੀ ਆਪਣਾ।
ਚਲੋ, ਤੇ ਬਸ ਮੈਂ ਤਾਂ ਹੀ ਮੈਂ ਕਿਹਾ ਜੀ, ਤੇ ਕੋਈ ਮੈਸੇਜ ਦੇਣਾ ਚਾਹੁੰਦੇ ਆ ਜਿਹੜੇ ਨਵੇਂ ਬੱਚੇ ਜਾ ਰਹੇ ਜੀ ਉਹਨਾਂ ਨੂੰ ਕੋਈ?
ਨਵੇਂ ਬੱਚੇ ਵੀ ਹੁਣ ਤਾਂ ਕੰਮ ਸਿੱਖ ਕੇ ਜਾਓ, ਐਵੇਂ ਨਾ ਜਾਓ ਬਾਈ, ਕੋਈ ਕੰਮ ਸਿੱਖ ਕੇ ਜਾ ਵੜੋ, ਸਕਿੱਲ ਤੁਹਾਡੇ ਕੋਲੇ ਹੋਣਾ ਚਾਹੀਦਾ।
ਉਹ ਨਹੀਂ ਫਾਇਦਾ ਨਾ ਜੀ। ਹੂੰ, ਕੁਛ ਜਾ ਸਕਿੱਲ ਹੋਣੇ ਚਾਹੀਦੇ ਮਾੜੇ ਮਾੜੇ ਕਿਸੇ ਚੀਜ਼ ਤੇ ਹੋਣਾ।
ਐਵੇਂ ਤਾਂ ਫਿਰ ਦਿਹਾੜੀ ਕਰਨ ਦਾ ਉੱਥੇ ਕੀ ਫਾਇਦਾ ਯਾਰ ਬਾਈ, ਤੁਹਾਨੂੰ ਐਵੇਂ ਕਿਸੇ ਕਹਿਣਾ ਨਹੀਂ ਚਾਹੀਦਾ।
ਹਾਂ, ਉਵੇਂ ਚਾਰ ਰੁਪਈਏ ਵੀ ਨਹੀਂ ਬਚਦੇ, ਫਾਇਦਾ ਨਹੀਂ।
ਆਪਣੇ ਬਾਈ ਕਈ ਹੈਗੇ ਆਪਣੀ ਬਰਾਦਰੀ, ਉਹ ਫਿਰ ਰੱਖ ਲੈਂਦੇ ਆ, ਉਹ ਅੱਧੇ dollar ਦਿੰਦੇ ਆ, ਸਤਾਰਾਂ ਦੀ ਥਾਂ 'ਤੇ ਦਸ ਹੀ ਦਿੰਦੇ ਆ, ਦਸਾਂ 'ਚੋਂ ਫਿਰ ਅੱਠ ਦਿੰਦੇ, ਅੱਠਾਂ 'ਚੋਂ ਵੀ ਕਈ ਵਾਰੀ ਮੁੱਕਰ ਜਾਂਦੇ ਆ ਭਰਾਵਾ।
ਹਾਂਜੀ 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 ਹਾਂਜੀ, ਹਾਂ ਹੈਗੇ ਜੀ, ਹੈਗੇ ਆ। ਹਾਂ ਹਾਂ, ਐਂ ਕਰਦੇ, ਐਂ ਕਰਦੇ। ਹਾਂ, ਤਾਂ ਹੀ ਡਿਪਰੈਸ਼ਨ ਵਧੀ ਜਾਂਦਾ ਜੀ।
ਬੱਚੇ ਫਿਰ ਡਿਪਰੈਸ਼ਨ ਲੈ ਜਾਂਦੇ ਜਦੋਂ ਕੰਮ ਨਹੀਂ ਮਿਲਦਾ, ਘਰੋਂ ਪੈਸੇ ਕਿੰਨੇ ਕੁ ਮੰਗਾ ਲਏਗਾ ਤੂੰ, ਆਪਣੇ ਵਾਲਿਆਂ ਦੇ ਪੈਸਿਆਂ ਦਾ ਵੱਟਾ ਹੀ ਕੁਛ ਨਹੀਂ ਜਾਂਦਾ ਉੱਥੇ।
ਸਹੀ ਗੱਲ ਸਹੀ ਹੁਣ ਬਰੈਂਪਟਨ ਵਿੱਚ ਇੱਕ ਕੰਮ ਪਿੱਛੇ ਲਾਈਨਾਂ ਲੱਗ ਜਾਂਦੀਆਂ ਜੀ ਕਹਿੰਦੇ, ਜਿਹੜੇ ਵੱਡੇ ਵੱਡੇ ਸ਼ਹਿਰ ਉਹਨਾਂ ਦੇ ਕੰਮ ਹੀ ਨਹੀਂ ਮਿਲਦਾ ਤੇ ਜੀ।
ਅੱਜੂ ਜਿਹੜਾ ਤੁਹਾਡਾ ਰਿਸ਼ਤੇਦਾਰ ਆ ਮੁੰਡਾ, ਉਹ ਜਿਹਨੇ ਉਹ ਉਹ ਫੂਡ ਟਰੱਕ ਬਣਾਇਆ ਸੀ, ਉਹਨੇ ਬਹੁਤ ਸੋਹਣਾ ਉਹਨੇ ਹੋਟਲ ਕਰ ਲਿਆ ਬਾਈ ਨੇ, ਸ਼ੌਪ ਕਰੀ ਆ।
ਹਾਂਜੀ ਹਾਂਜੀ, ਫੂਡ ਟਰੱਕ ਬਣਾਇਆ ਜਿਹੜਾ। ਹਾਂਜੀ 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 ਹਾਂਜੀ। ਨਹੀਂ ਹਾਂ, ਨਹੀਂ ਸਹੀ ਹੈ ਜੀ, ਆਪ ਦਾ ਕੰਮ ਤੁਸੀਂ ਹਾਂ ਆਪ ਦਾ ਕੰਮ ਕਰ ਸਕਦੇ ਹੋ ਜੀ, ਕੋਈ ਸ਼ੱਕ ਨਹੀਂ।
ਕਿਆ ਬਾਤ ਆ, ਮੈਂ ਕਹਿੰਦਾ ਬੰਦਾ ਪੈਰਾਂ 'ਤੇ ਖੜ੍ਹਾ ਹੋਇਆ।
ਹਾਂ, ਨਹੀਂ ਸਹੀ ਗੱਲ ਹੈ ਜੀ।
ਉਹ ਬਾਈ ਬਠਿੰਡਿਓਂ ਸਿੱਖ ਕੇ ਗਿਆ ਸੀ।
ਹਾਂਜੀ, ਵੇਖ ਲਓ ਤੁਸੀਂ, ਤੇ ਹੁਣ ਹੁਣ ਫੂਡ ਟਰੱਕ ਆਪਦਾ ਰੱਖੀ ਬੈਠਾ।
ਹਾਂ, ਮੈਂ ਉਹਦੇ ਕੋਲ ਇੱਕ ਬਰੈਂਪਟਨ ਜਾਂਦੇ ਸੀ, ਖਾ ਕੇ ਆਉਂਦੇ ਸੀ ਅਸੀਂ ਉਹਦੇ ਕੋਲੋਂ।
ਹਾਂਜੀ ਹਾਂਜੀ, ਭੇਟੀ ਵਾਲੇ ਦਾ।
ਅਤੇ ਉਹ ਫਰੈਂਡ ਆ ਬੇਟੇ ਦਾ, ਗੁਰਮਨੀਤ ਦਾ, ਅਤੇ ਇਹਨਾਂ ਦਾ ਸਾਰਾ ਗਰੁੱਪ ਹੀ ਉੱਥੇ ਕਈ ਵਾਰੀ ਇਕੱਠੇ ਕੁੱਠੇ ਉੱਥੇ ਹੋ ਜਾਂਦੇ ਆ।
ਹਾਂਜੀ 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 ਹਾਂਜੀ। ਨਹੀਂ ਸਹੀ ਹੈ ਚਾਚਾ ਜੀ।
ਚੱਲ ਆਪਣਾ ਪੰਜਾਬੀ ਬੰਦਾ ਨਾਲੇ ਚਾਰ ਰੁਪਈਏ ਵੱਟੇ, ਨਾਲੇ ਸੇਵਾ ਵਧੀਆ ਕਰਦਾ, ਨਾਲੇ ਰਿਆਇਤ ਕਰ ਦਿੰਦਾ।
ਹੂੰ, ਸਹੀ ਗੱਲ ਹੈ ਜੀ। ਆਹ ਸਹੀ ਗੱਲ ਹੈ, ਸਹੀ। ਤੇ ਧੰਨਵਾਦ ਚਾਚਾ ਜੀ ਤੁਹਾਡਾ ਬਹੁਤ ਬਹੁਤ। ਮੈਂ ਚਾਚੀ ਦਾ ਕੂਲਰ ਹੀ ਬੰਦ ਕਰਾਤਾ, ਗਰਮੀ ਬਹੁਤ ਹੈ, ਤੇ ਤੁਸੀਂ ਟਾਈਮ ਦਿੱਤਾ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ।
ਹਾਂ, ਬਹੁਤ ਬਹੁਤ ਧੰਨਵਾਦ। ਬਾਕੀ ਦੋਸਤੋ, ਸਤਿ ਸ਼੍ਰੀ ਅਕਾਲ ਸਰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ ਸਪੋਰਟ ਵਾਸਤੇ।
ਹਾਂਜੀ ਹਾਂਜੀ
ਅਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਅੱਜੂ ਵੀਰ ਦੀ ਚੈਨਲ ਨੂੰ ਸਬਸਕ੍ਰਾਈਬ ਕਰੋ, ਹੈਲਪ ਕਰੋ।
ਹਾਂਜੀ, thank you ਚਾਚਾ ਜੀ, ਧੰਨਵਾਦ।
ਦੂਜਿਆਂ ਨੂੰ ਲਾਈਕ ਕਰਦੇ ਹੋ, ਇਹਨੂੰ ਵੀ ਲਾਈਕ ਕਰਕੇ ਸ਼ੇਅਰ ਕਰ ਦਿਆ ਕਰੋ, ਕੋਈ ਨਾ ਕੋਈ ਕਮੈਂਟ ਵੀ ਕਰ ਦਿਆ ਕਰੋ, ਉਹਦਾ ਵੀ ਬਹੁਤ ਫਾਇਦਾ ਹੁੰਦਾ।
ਆਹ ਸਹੀ, ਬਹੁਤ ਬਹੁਤ ਧੰਨਵਾਦ। ਸਹੀ ਗੱਲ ਹੈ ਜੀ। ਤੇ ਬ ਸਹੀ ਗੱਲ ਹੈ ਜੀ।
ਆਪਦੇ ਬੰਦਿਆਂ ਦੀ ਮਦਦ ਕਰਿਆ ਕਰੋ ਬਾਈ।
ਬਾਕੀ ਦੋਸਤੋ, ਕਿਸੇ ਨੂੰ ਕੋਈ ਨੌਲੇਜ ਚਾਹੀਦੀ ਹੋਵੇ ਕਨੈਡਾ ਵਾਸਤੇ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਤੇ ਚਾਚਾ ਜੀ ਨੂੰ ਤਾਂ ਬਹੁਤ ਐਕਸਪੀਰੀਅੰਸ ਆ, ਪੂਰਾ ਐ ਨਾ ਨਿਚੋੜ ਕੇ ਆਏ ਆ ਕਨੈਡਾ ਨੂੰ, ਐ ਨਹੀਂ ਵੀ ਗਏ ਤੇ ਆ ਗਏ, ਪੂਰਾ ਸਾਰਾ ਕੁਝ ਸਰਚ ਕਰਕੇ ਸਾਰੀ ਇਕੱਲੀ ਇਕੱਲੀ ਚੀਜ਼ ਦਾ ਪਤਾ ਹੈ।
ਨਹੀਂ, ਆਪਾਂ ਤਾਂ ਘੁੰਮੇ ਘਾਮੇ ਵੀ ਬਹੁਤ ਘੁੰਮੇ ਬਹੁਤ ਬਾਈ, ਬਸ ਉੱਥੇ ਫਲਾਈਟਾਂ ਬਹੁਤ ਸਸਤੀਆਂ, ਘੁੰਮੇ ਘਾਮੇ ਬਹੁਤ ਉੱਥੇ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ। ਤੇ ਕੋਈ ਹੋਰ ਲੋੜ ਹੋਈ ਤਾਂ ਸਾਨੂੰ ਮੈਸੇਜ ਕਰੋ, ਆਪਾਂ ਜਾਣਕਾਰੀ ਤੁਹਾਨੂੰ ਫੁੱਲ ਦੇਵਾਂਗੇ। ਸਾਡੀ ਜਾਣਕਾਰੀ ਜਮਾਂ ਸਹੀ ਹੋਊ ਤੇ ਸਸਤੀ ਹੋਊਗੀ, ਐ ਨਹੀਂ ਏਜੰਟ ਵਾਲਾ ਕੰਮ ਵੀ ਅਠਾਰਾਂ ਅਠਾਰਾਂ ਲੱਖ ਰੁਪਈਏ ਝਾੜ ਦੇਣਗੇ ਤੁਹਾਡਾ।
ਇੱਕ ਤੁਹਾਨੂੰ ਉਹ ਦੱਸਦੇ ਆ, ਇੱਕ ਕੋਰੀਅਰ ਕਰਾਉਣਾ ਹੋਵੇ ਨਾ, ਅਸੀਂ ਵਿੱਚ ਇਹਦੇ ਕਾਰਡ ਐਡ ਕਰ ਦਿਆਂਗੇ।
ਹਾਂਜੀ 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 ਹਾਂਜੀ।
ਉਹ ਮੁੰਡਾ ਗਰੀਬ ਮੁੰਡਾ, ਆਪਣਾ ਕੰਮ ਸੀਗਾ, ਆਪਾਂ ਤਾਂ ਛੱਡਤਾ ਸੀ, ਉਹਨੂੰ ਦੇਤਾ ਸੀ, ਗਰੀਬ ਬੰਦੇ ਦੀ ਹੈਲਪ ਕਰੀ ਆ ਵਿਚਾਰੇ ਦੀ, ਪੜ੍ਹਿਆ ਲਿਖਿਆ ਸਪੋਰਟਸਮੈਨ ਮੁੰਡਾ।
ਠੀਕ ਹੈ, ਜ਼ਰੂਰ ਜ਼ਰੂਰ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ,
ਔਰ ਤੁਸੀਂ ਪਾਸੇ ਟਰਾਈ ਕਰੋ ਰੇਟ ਦੀ, ਫਿਰ ਉਹਦੇ ਤੋਂ ਪੁੱਛ ਲਓ।
ਠੀਕ ਹੈ ਜੀ। ਵੈਰੀ ਗੁੱਡ ਚਾਚਾ ਜੀ।
ਜਮਾਂ ਘੱਟ ਤੋਂ ਘੱਟ ਰੇਟ 'ਚ ਕੋਈ ਚੀਜ਼ ਭੇਜਣੀ ਆ ਕਨੈਡਾ, ਅਤੇ ਉਹਦੇ ਮੁੰਡੇ ਦਾ ਤੁਹਾਨੂੰ ਐਡਰੈਸ ਦੇ ਦਿਆਂਗੇ, ਉਹਦੇ 'ਤੇ ਭੇਜੋ ਜੀ।
ਠੀਕ ਹੈ ਜੀ। ਬਹੁਤ ਬਹੁਤ ਠੀਕ ਹੈ ਜੀ,
ਬਹੁਤ ਵਧੀਆ ਮਲੋਟ ਤੋਂ, ਹਰ ਚੀਜ਼ ਦੀ ਜ਼ਿੰਮੇਵਾਰੀ ਹੋਊਗੀ, ਫੈਮਿਲੀ ਵਾਲਾ ਮੁੰਡਾ, ਪਰਿਵਾਰ ਵਾਲਾ, ਕੋਈ ਤੁਹਾਡੇ ਸਮਾਨ ਦਾ ਜਿਵੇਂ ਹਾਂ ਆਹ ਵੀ ਆਈ ਪੀ ਬੰਦੇ ਆ ਹੁਣ ਇੱਥੇ, ਇੱਥੋਂ ਦੇ ਵੀ ਆਈ ਪੀ ਆ ਜਿਹੜੇ ਵੱਡੀਆਂ ਫੈਮਲੀਆਂ ਰਹਿੰਦੇ, ਉਹਨਾਂ ਦਾ ਸਾਰਾ ਸਮਾਨ ਉਹਦੇ ਕੋਲੋਂ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਹੇਰ ਫੇਰ ਨਹੀਂ ਹੁੰਦੀ। ਹਾਂ, ਸਹੀ ਗੱਲ ਹੈ। ਹਾਂਜੀ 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 ਹਾਂਜੀ,
ਹੁਣ ਉਹਨਾਂ ਦੇ ਵਿਆਹ ਯੂ ਐਸ ਏ 'ਚ ਵਿਆਹ ਕਰ ਰਹੇ ਆ, ਰਹਿੰਦੇ ਕਨੈਡਾ, ਸਾਰਾ ਸਮਾਨ ਨਾਨਕੇ ਛੱਕ ਤਿੱਕਰ ਦਾ ਸਮਾਨ ਜਾ ਰਿਹਾ ਉਹਦੇ ਥਰੂ।
ਸਹੀ ਆ। ਹਾਂਜੀ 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 ਹਾਂਜੀ। ਵੈਰੀ ਗੁੱਡ ਜੀ। ਤੇ ਦੋਸਤੋ, ਜੇ ਕਿਸੇ ਨੇ ਕੁਰੀਅਰ ਕਰਾਉਣਾ ਹੋਇਆ ਸਮਾਨ ਕਿਸੇ ਵੀ ਦੇਸ਼ 'ਚ, ਤਾਂ ਅਸੀਂ ਕਾਰਡ ਪਾ ਦਿਆਂਗੇ ਤੇ ਤੁਸੀਂ ਗੱਲ ਕਰ ਸਕਦੇ ਹੋ, ਸਾਡਾ ਨਾਂ ਨਾਂ ਲੈ ਦਿਓ ਤੇ ਤੁਹਾਨੂੰ ਡਿਸਕਾਊਂਟ ਵੀ ਮਿਲੂਗਾ।
ਬਿਲਕੁਲ ਮਿਲੂਗਾ।
ਬਹੁਤ ਬਹੁਤ ਧੰਨਵਾਦ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਨਾਲ। ਓਕੇ ਦੋਸਤੋ, ਬਾਏ ਬਾਏ, ਟਾਟਾ। ਤੁਹਾਡਾ ਅੱਜ ਦਾ ਦਿਨ ਬਹੁਤ ਵਧੀਆ ਰਹੇ। ਦੋਸਤੋ, ਇੱਕ ਜਾਣਕਾਰੀ ਹੋਰ ਦੇਣੀ ਤੁਹਾਨੂੰ, ਤੇ ਉਹ ਚਾਚੇ ਵਰਗੇ ਦਾ ਨਾ ਸਕੂਲ ਵੀ ਹੈ ਡਰਾਈਵਿੰਗ ਵਾਲਾ। ਦੱਸਿਓ ਚਾਚਾ ਜੀ ਕਿੱਥੇ ਹੈ ਜੀ?
ਆਪਣਾ ਸਕੂਲ ਹੈਗਾ ਜੀ, ਪੁਲ ਉਤਰਦੇ ਆ ਜਦੋਂ ਪੰਪ ਦੇ ਨਾਲ ਗਲੀ ਹੈ ਬਾਜ਼ਾਰ ਵਾਲੀ ਸਿੱਧੀ ਮੇਨ, ਅਤੇ ਸਿੰਘ ਸਭਾ ਗੁਰੂ ਘਰ ਆਉਂਦਾ ਅੱਗੇ, ਉਹਦੇ ਸਾਹਮਣੇ ਮਾਣੀ ਖੇੜੇ ਵਾਲੇ ਪੂਨੀਏ ਰਹਿੰਦੇ ਆ।
ਹਾਂਜੀ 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 ਹਾਂਜੀ।
ਹਾਂ, ਉੱਥੇ ਦਫ਼ਤਰ ਆ ਆਪਣਾ ਅਤੇ ਉੱਥੇ ਮਿਲ ਸਕਦੇ ਹੋ। ਬਾਕੀ ਸਾਰਾ ਕਾਰਡ ਐਡਰੈਸ ਇੱਥੇ ਮੈਂਸ਼ਨ ਕਰ ਦਿਆਂਗੇ, ਜਿਹਦੇ ਵਿੱਚ ਫੋਨ ਨੰਬਰ ਹੋਣਗੇ, ਤੁਸੀਂ ਉਹਨੂੰ ਫੋਲੋ ਕਰ ਲਿਓ।
ਹਾਂ, ਉਹ ਆਪਾਂ ਪਾ ਦਾਂਗੇ ਜੀ। ਬਿਲਕੁਲ ਜੀ।
ਆਪਣੇ ਮਤਲਬ ਪੂਰੀ ਜ਼ਿੰਮੇਵਾਰੀ ਆ, ਕੋਈ ਧੀਆਂ ਭੈਣਾਂ ਗੁੱਡੀਆਂ ਜਿਹੜੀਆਂ ਵੀ ਬੇਟੀਆਂ ਜਾਂ ਕਿਸੇ ਨੇ ਸਿੱਖਣਾ, ਆਪਣੇ ਪਿੰਡ ਦੀਆਂ ਆਦਮੀਆਂ ਦੀਆਂ ਵੀ ਤੇ ਮਲੋਟ ਦੀਆਂ ਦਾਨੇ ਵਾਲੇ ਤੋਂ ਬੇਟੀਆਂ ਨੂੰ ਸਿਖਾਇਆ।
ਹਾਂਜੀ ਹਾਂਜੀ ਹਾਂਜੀ। ਸਹੀ ਹੈ ਜੀ। ਸਹੀ ਗੱਲ ਹੈ ਜੀ।
ਪੂਰੀ ਜ਼ਿੰਮੇਵਾਰੀ ਆ, ਦਸ ਸਾਲ ਦਾ ਪੁਰਾਣਾ ਤਜਰਬਾ ਹੈ। ਨਵੀਆਂ ਕਾਰਾਂ ਹੈ, ਏਸੀ ਵੀ ਹੈ, ਦੂਜੀਆਂ ਵੀ ਹੈ, ਤੇ ਪੂਰੀ ਜ਼ਿੰਮੇਵਾਰੀ ਆਪਣੀ।
ਠੀਕ ਹੈ ਜੀ। ਤੇ ਬਾਕੀ ਕੋਈ ਲੋੜ ਹੋਈ ਸਾਨੂੰ ਮੈਸੇਜ ਜਾਂ ਫੋਨ ਕਰ ਲਿਓ।
ਹਾਂ, ਘੱਟ ਤੋਂ ਘੱਟ ਰੇਟ ਵਧੀਆ, ਬਾਜ਼ਾਰ ਨਾਲੋਂ ਘੱਟ ਰੇਟ, ਪੰਜਾਬ ਤੋਂ ਮਨਜ਼ੂਰ ਸ਼ੁਦਾ, ਪੰਜਾਬ ਗੌਰਮੈਂਟ ਤੋਂ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਚਲੋ ਦੋਸਤੋ, ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਨਾਲ।